ਹਾਂਜੀ ਬਾਬਿਓ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਨੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ ਤੇ ਅੱਜ ਲਾਵਾਂਗੇ ਬੱਚਿਆਂ ਦੇ ਰੰਗ ਆਪਾਂ। ਤੇ ਚੋਪਰ ਲੈਣ ਗਿਆ ਹੋਇਆ ਥੱਲੇ, ਚਾਬੀ ਭੁੱਲਿਆ ਏ ਥੱਲੇ, ਚਾਬੀ ਲਿਆਊਗਾ। ਖੁੱਡੇ ਖੋਲ ਕੇ ਬੱਚੇ ਕੱਢਦੇ ਆ ਬਾਹਰ, ਰੰਗ ਕਰਦੇ ਆ ਤਿਆਰ ਮਿੱਤਰੋ, ਫੇਰ ਦੇਖਦੇ ਆ ਕੀ ਬਣਦਾ ਜੀ। ਚੋਬਰ ਲਿਆ ਚਾਬੀ ਤੇ ਖੋਲੀ ਜਾਂਦਾ ਪਹਿਲਾਂ ਆਪਣਾ ਸਟੂਡੀਓ ਤੇ ਜਾਲ ਚ ਪਾਉਂਦੇ ਆ ਬੱਚੇ ਇਹ ਵਾਲੀ ਜਾਲ ਚ, ਤੇ ਰੰਗ ਰੁੰਗ ਚੱਕਦੇ ਆ। ਤੇ ਖੋਲਿਆ ਮਿੱਤਰੋ ਸਟੂਡੀਓ ਤੇ ਪਟਾਰੀ 'ਚ ਪਿਆ ਆਪਣਾ ਸਮਾਨ, ਖੋਲ ਦੇ ਵੀ।
ਆ ਸਹੀ ਹੈ ਨਾ? ਆ ਵੀ ਸਹੀ ਹੈ। ਆ ਯਾਰ
ਹਾਂਜੀ,
ਤੇ ਆ ਗਿਆ ਹੈ।
ਤੇ ਇਹ ਹੈਗਾ ਲਾਲ ਜਿਹਾ, ਇਹ ਆਪਣੀ ਲੋੜ ਨਹੀਂ, ਆਪਾਂ ਨਹੀਂ ਲਾਂਦੇ, ਵੀਰ ਮਿੱਤਰ ਨੂੰ ਦੇ ਦਾਂਗੇ ਕਿਸੇ ਨੂੰ, ਮੰਗੇ ਵਰਗੇ ਨੂੰ।
ਮੰਗ ਗਿਆ ਲਾਵਾਂਗੇ, ਮੰਗੇ ਨੂੰ ਲਾਵਾਂਗੇ।
ਤੇ ਬਾਬੇ ਆਪਣੇ ਕੋਲ ਹੈਗੇ ਆ ਤਿੰਨ ਰੰਗ, ਗੁਲਾਬੀ, ਗੂੜਾ ਹਰਾ ਤੇ ਇੱਕ ਹੈਗਾ ਕਾਲਾ ਮਿੱਤਰੋ।
ਤਿੰਨ ਕਲਰ
ਤੇ ਇਹਨਾਂ ਨੂੰ ਲੈ ਕੇ ਜਾਂਦੇ ਆ ਬਾਹਰ। ਰੂ ਵੀ ਕੱਢ ਲੈ।
ਉਹਦਾ ਥੱਲੇ ਪਈ ਹੈ।
ਨਾ ਨਾ, ਉਹਦੀ ਪਈ ਐ ਇਹਦੇ ਡੱਬੇ 'ਚ ਦੇਖ, ਮੈਡੀਸਿਨ ਵਾਲੇ 'ਚ।
ਇੱਥੇ ਕਿੱਥੇ ਆ ਗਈ ਉਰੇ? ਫਿਰ ਤੂੰ ਵੀ ਤਾਂ ਗਈ ਨਾਲ ਥੱਲੇ ਪਈ।
ਲਓ ਜੀ, ਚਾਬੀ ਰੱਖਦੀ ਆ ਉਰੇ ਤੇ ਆ ਗਿਆ ਮਿੱਤਰੋ ਕੋਸਾ।
ਉਹ ਬਈ ਮੇਰੇ ਨਾ।
ਜੀ ਬਾਬਿਓ, ਡੱਕੇ ਕਰ ਲਏ ਤਿਆਰ ਰੰਗ ਵਾਸਤੇ, ਕਰੋ ਚੈੱਕ ਇਹਨਾਂ ਨੂੰ। ਤੇ ਰੰਗ ਵੀ ਕੱਢ ਲਏ ਸਾਰੇ ਤੇ ਚੋਬਰ ਵੀ ਹੋ ਗਿਆ ਤਿਆਰ ਰੰਗ ਕਰਨ ਨੂੰ। ਤੇ ਆਪਣੀ ਸੀਰਤ ਵੀ ਆਈ ਹੋਈ ਹੈ। ਹੈਲੋ ਕਰਦੇ, ਐਸੇ ਕਰਦੇ, ਹੈਲੋ ਕਰਦੇ ਕਰਦੇ।
ਸੰਗ ਵੀ ਹੈ।
ਤੇ ਬੱਚੇ ਆਪਾਂ ਕੱਢ ਕੇ ਬਿਠਾ ਦੇ ਛਤਰੀ ਦੇ ਸਾਰੇ ਇਹਨਾਂ ਦੇ, ਇਹਨਾਂ ਚੋਂ ਚਾਰ ਬੱਚਿਆਂ ਦੇ ਕਰਨੇ ਆ, ਇੱਕ ਇੱਕ ਕਰਕੇ ਕਰੀ ਜਾਵਾਂਗੇ, ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਚੱਕ ਲਿਆਂਦਾ ਆਪਣਾ ਪਹਿਲਾ ਬੱਚਾ, ਜਿਹਦੇ ਕਰਾਂਗੇ ਦੋਨੇ ਕਾਲੇ ਟੂਸੇ।
ਆ ਕੀ ਹੋ ਗਿਆ?
ਤੇ ਇਹਦਾ ਕੋਈ ਨਹੀਂ, ਦੋਨੇ ਕਾਲੇ ਟੂਸੇ, ਜੇ ਮਨ ਬਣਿਆ ਕੁਝ ਹੋਰ ਕਰਨ ਨੂੰ ਉਹ ਵੀ ਕਰ ਦਾਂਗੇ। ਤੇ ਦਿਖਾਈ ਕਿਹੜਾ ਕਿਹੜਾ ਬੱਚਾ ਚੱਕਿਆ, ਇਹ ਬਾਬੇ ਵਾਲੇ ਦਾ ਵੱਡਾ ਬੱਚਾ ਮੇਰੇ ਮਿੱਤਰੋ। ਤੇ ਰੰਗ ਕਰਦੇ ਆ, ਰੰਗ ਕਰਕੇ ਫਿਰ ਦਿਖਾਉਂਦੇ ਆ। ਜੀ ਮਿੱਤਰੋ, ਰੰਗ 'ਚ ਡੋਬ ਲਿਆ ਡੱਕਾ ਆਪਣਾ ਤੇ ਹੁਣ ਕਰਦੇ ਆ ਇਹਦਾ ਟੂਸਾ ਮਿੱਤਰੋ। ਲੋ ਬਾਬਿਓ, ਰੰਗ ਚੜਦਾ ਕਿੰਨਾ ਘੈਂਟ। ਇੱਧਰੋਂ ਥੱਲੇ ਕਰ।
ਜ਼ਿਆਦਾ ਵੱਡਾ ਕਰਤਾ।
ਨਹੀਂ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ।
ਲਓ ਜੀ, ਕਰੋ ਚੈੱਕ ਬਾਬੇ।
ਲੋ ਜੀ ਬਾਬਿਓ, ਰੰਗ ਦੇਖੋ ਕਿੰਨਾ ਘੈਂਟ ਚੜਦਾ। ਕਮੈਂਟਾਂ 'ਚ ਦੱਸਿਓ ਜੇ ਕਿਸੇ ਬਾਬੇ ਨੂੰ, ਬਾਬੇ ਨੂੰ ਕੀ ਕਹਿ ਗਿਆ, ਕਿਸੇ ਮਿੱਤਰ ਨੂੰ ਵੀ ਰੰਗ ਰੁੰਗ ਕਰਕੇ ਵੀ ਕਿਵੇਂ ਬਣਾਇਆ ਸੀ।
ਕਿਸੇ ਮਿੱਤਰ ਨੂੰ,
ਕੋਈ ਨਹੀਂ, ਕਮੈਂਟਾਂ 'ਚ ਕਹਿ ਦਿਓ, ਦੱਸ ਦਾਂਗੇ ਤੁਹਾਨੂੰ।
ਦੱਸਿਓ।
ਤੇ
ਕੇਰਾ ਹੁਣ ਇਹਦਾ ਟੂਸਾ ਕਰ ਲਈਏ, ਫੇਰ ਮਿਲਦੇ ਆ।
ਕਿਹਨਾਂ ਇਹਦਾ ਰੰਗ ਕਰ ਲਈਏ ਪੂਰਾ, ਫਿਰ ਮਿਲਦੇ ਹਾਂ। ਹਾਂਜੀ ਜੀ, ਕਰਤਾ ਜੀ ਇੱਕ ਟੂਸਾ ਕਾਲਾ ਤੇ ਹੁਣ ਦੂਜਾ ਕਰਾਂਗੇ ਇਹਦਾ ਟੂਸਾ। ਤੇ ਚੋਬਰ ਕਹਿੰਦਾ
ਓਕੇ ਰਿਪੋਰਟ ਹੈ ਜੀ।
ਲੋ ਜੀ, ਕਰੋ ਚੈੱਕ ਰੰਗ।
ਅੱਜ ਬਾਬੇ ਭੁੱਲ ਗਏ ਸੀ ਆਪਣੇ ਲਵੇ ਯੰਤਰ ਹੈਗਾ ਰੰਗ ਸੁਕਾਉਣ ਵਾਲਾ, ਕਿਹੜਾ ਉਹਨੂੰ ਚੱਕ ਲਿਆਈਏ। ਆ ਪਿਆ ਮਿੱਤਰੋ ਉੱਤੇ, ਇਹਦਾ ਮੇਨ ਚੀਜ਼ ਇਹਦਾ ਚੱਕੀ ਨਹੀਂ। ਲੋ ਬਾਬਿਓ ਚੱਕ ਲਿਆਂਦੀ ਤੇ ਇਹਨੂੰ ਇਹਦਾ ਪਾਉਂਦੇ ਆ ਪਲੱਗ।
ਹਵਾਊਗੀ
ਇਹ ਉਹਦੇ ਦਾ ਕੀ, ਇਹ ਸੱਤ ਸੱਤ ਕਿਲੋਮੀਟਰ ਦੀ ਦੂਰੀ ਮਾਰਦੀ ਹੈ ਯਾਰ, ਨੋਰਮਲ ਨਹੀਂ ਹੈਗੀ, ਬਾਹਰੋਂ ਮੰਗਾਈ ਸਪੈਸ਼ਲ। ਲੋ ਜੀ ਬਾਬਿਓ ਲਾਦਾ ਪਲੱਗ ਇਹਦਾ, ਉਹ ਚੱਲ ਪਈ ਓਏ। ਲੋ ਜੀ ਕਰਤੀ ਬੰਦ ਤੇ ਗਰਮ ਹਵਾ ਮਾਰਦੀ ਕਿ ਨਹੀਂ ਮਾਰਦੀ ਓਏ?
ਚਲਾ ਦੇ, ਮਾਰਤੀ ਹੈ।
ਲੋ ਜੀ ਚਲਾਤੀ,
ਇਧਰ ਮਾਰ
ਹੁਣ ਦੋ ਮਿੰਟਾਂ ਨੂੰ ਜਾਊਗਾ ਰੰਗ ਸਾਰਾ, ਨਾਲ ਦੇ ਨਾਲ ਸੁੱਕ ਗਿਆ।
ਲੈ ਲੈ ਲੈ, ਦੇਖ ਸਕਦਾ
ਨਹੀਂ ਸੁੱਕਿਆ ਗਿਆ, ਥੋੜੀ ਜਿਹੀ ਹੋਰ ਮਾਰਦੇ, ਕੋਈ ਚੱਕਰ ਨਹੀਂ।
ਵੱਡੇ ਨਾਲ
ਲੋ ਜੀ ਸੁਕਾਤਾ ਜੀ, ਤੇ ਥੋੜੀ ਜਿਹੀ ਧੁੱਪ ਲਵਾ ਦਈਏ, ਕਈ ਵਾਰੀ ਮਾੜਾ ਮੋਟਾ ਰੰਗ ਲੱਗ ਜਾਂਦਾ, ਲਿਬੜ ਜਾਂਦਾ ਬੱਚਾ, ਫਿਰ ਸਵਾਦ ਨਹੀਂ ਆਉਂਦਾ।
ਇਹਨੇ ਦੂਜੇ ਬੱਚੇ ਤੇ ਕਰ ਦਈਏ। ਲੈ ਹਲਦਾ ਇਹਨੂੰ।
ਨਾ ਦੂਜਾ ਵੀ ਕਰ ਹੀ ਦਿੰਨੇ ਆ ਨਾਲ ਦੇ ਨਾਲ, ਥੋੜੀ ਧੁੱਪ ਲਵਾ ਦੇ।
ਧੁੱਪ ਹੈ ਨਹੀਂ ਅੱਜ ਇੰਨੀ ਤਕੜੀ,
ਚਮਕੀ ਤਾਂ ਹੈ ਇੰਨੇ ਦੂਰ, ਕਹਿੰਦਾ ਧੁੱਪ ਨਹੀਂ ਆਈ।
ਮਾਮੂਲੀ ਧੁੱਪ ਹੈ।
ਤੇਰਾ ਮੂੰਹ ਦਾ ਐ ਚਮਕੀ ਜਾਂਦਾ ਜਿਵੇਂ ਫੇਅਰ ਲਵਲੀ ਲਾਤੀ ਹੋਵੇ।
ਉਹ ਮੂੰਹ ਉਹਦਾ ਜੰਮ ਫੇਰ ਲਵਲੀ ਤਾਂ ਮੈਨੂੰ ਪਤਾ ਕੌਣ ਲਾਇਆ ਕਰਦਾ,
ਨਾ ਦੱਸਣਾ ਨਹੀਂ ਹੁੰਦਾ।
ਫੁੱਲ ਲਾਇਆ ਕਰਦਾ ਫੁੱਲ। ਸੁੱਕ ਗਿਆ ਵੈਸਾ,
ਚਲ ਆਇਆ ਦੂਜਾ ਕਰਦੇ ਆ, ਫਿਰ ਦੂਜਾ ਕਰਕੇ ਦਿਖਾਉਂਦੇ ਆ ਆਪਣੇ ਮਿੱਤਰਾਂ ਨੂੰ।
ਗਿੱਲਾ ਯਾਰ ਮਾੜਾ, ਮੈਂ ਕਹਿੰਦਾ ਚੱਲ ਕੁਛ ਨਹੀਂ ਹੁੰਦਾ ਕਰ।
ਚਲ ਕੋਈ ਨਹੀਂ, ਲਾ ਦੇ ਲਾ ਦੇ, ਇਕੱਠਾ ਕਰਦੇ, ਕੋਈ ਨਹੀਂ। ਹੁਣ ਦੂਜਾ ਕਰ ਲਈਏ, ਫਿਰ ਦਿਖਾਉਂਦੇ ਆ।
ਦੂਜਾ ਵੀ ਐਡਾ ਹੀ ਕਰਾਂਗੇ ਵੱਡਾ।
ਜੀ ਕਰਤਾ ਜੀ ਦੂਜਾ ਵੀ, ਤੇ ਡਰਾਈਵਰ ਕੋਲ ਚੱਲਦੇ ਆ ਆਪਣੀ ਕੋਲ, ਚੱਪਲਾਂ ਪਾ ਲਈਏ।
ਉਰੇ ਨਹੀਂ ਆਂਦੀ ਕਿ
ਉਰੇ ਉਰੇ ਜੇ ਆਪਦੇ ਉਹਦਾ ਸੁੱਚ ਪਾ ਲੇਗਾ ਦੱਸ, ਸਮਝ ਗਿਆ ਕਿੱਥੇ
ਉਰੇ ਆ ਆਂਦੀ ਨਹੀਂ ਨਾ ਉਰੇ।
ਪਲੱਗ ਪਾ ਲੇਗਾ, ਦੇਖ ਲੈ ਕਰੰਟ ਹੈਗਾ ਇਹਦਾ।
ਚੱਲ ਮਾਰ ਫਿਰ ਕਰੰਟ ਵਾਧੂ।
ਉੱਤੇ ਜਾ ਉੱਤੇ ਜਾ ਕਰਨਾ ਨਾ ਭਿਉਂ ਛੱਡ ਦੇ।
ਕੀ ਬਾਤ ਹੈ ਜੀ।
ਤੇ ਦੂਜਾ ਬੱਚਾ ਚੱਕ ਲੈ, ਕਿਹੜਾ ਚੱਕੇਗਾ ਚੱਕ ਲੈ।
ਹਾਂ, ਲੱਗਣ ਲੱਗ ਗਿਆ ਨਾ ਉਹਦੇ ਬਾਪ ਵਰਗਾ।
ਲੋ ਜੀ ਬਾਬਿਓ, ਤੇ ਲਾਸਟ ਤੇ ਦਿਖਾਵਾਂਗੇ ਕੋਈ ਨਾ ਸਾਰੇ ਬੱਚੇ, ਇੱਕ ਵਾਰੀ ਸੈਟਿੰਗ ਜੀ ਕਰ ਲਈਏ।
ਹੁਣ ਇਹਦੇ ਲਾ ਦਈਏ ਗੁਲਾਬੀ ਬਾਲ ਰੰਗ
ਤੇ ਆਪਣਾ ਸੈਟਅਪ ਦੇਖੋ ਮੇਰੇ ਵੀਰੋਂ, ਫੱਟਾ ਸਪੈਸ਼ਲ ਬਣਵਾਇਆ ਸੀ ਰੰਗ ਵਾਸਤੇ, ਦੱਸ ਨਾ ਓਏ।
ਬਣਵਾਇਆ ਸੀ ਬਈ।
ਕਿੰਨੇ ਕੁ ਰੁਪਏ ਦਾ ਹੈ? ਇੱਕੀ ਹਜ਼ਾਰ ਦਾ ਹੈ ਨਾ।
ਇਹ ਬਹੁਤ ਮਹਿੰਗਾ ਜੀ।
ਲੱਕੜ ਕਿਹੜੀ ਲਾਈ ਹੈ?
ਦੂਜੀ ਲਾਈ ਆ ਬਾਹਰਲੀ ਰਸ਼ੀਅਨ ਲੱਕੜ।
ਰਸ਼ੀਅਨ ਕਿਹੜੀ ਰਸ਼ੀਅਨ ਦੱਸਦਾ ਤੂੰ?
ਰਸ਼ੀਅਨ ਲੈ ਲੱਕੜ ਰਸ਼ੀਅਨ ਹੈ, ਇੱਕੋ ਚੀਜ਼ ਥੋੜੀ ਆਉਂਦੀ ਹੈ, ਰਸ਼ੀਅਨ ਲੱਕੜ ਵੀ ਆਉਂਦੀ।
ਮੈਂ ਸੁਣਾ ਤੂੰ ਰਸ਼ੀਅਨ ਦਾ ਪਿਆ ਸੀ ਰਾਤ ਹੋਏ।
ਨਾ ਨਾ, ਰਸ਼ੀਅਨ ਲੱਕੜ ਦਾ। ਬੱਚਾ ਸਹੀ ਬੈਠਾ ਹੈਗੇ।
ਸਹੀ ਹੈ, ਉਹਨੂੰ ਨਹੀਂ ਕੁਛ ਹੁੰਦਾ। ਤੇ ਇਹਦੇ ਕਿਹੜਾ ਰੰਗ ਕਰਾਂਗੇ?
ਚੁੱਭਦੀ ਆ ਯਾਰ ਪਿੱਛੇ
ਕੀ ਵਧੀਆ ਹੈ।
ਦੋਣਾ ਹੀ ਆ।
ਇਹਦੇ ਕਿਹੜਾ ਰੰਗ ਕਰਾਂਗੇ?
ਗੁਲਾਬੀ ਬਗਲਾਂ ਇਹਦੇ ਕਿ ਹਰੀਆਂ ਕਰੀਏ ਓਏ,
ਗੁਲਾਬੀ ਰੰਗ ਕਿਹੜਾ ਆਪਣਾ ਆ ਰਿਹਾ? ਤੇ ਡੱਕੇ ਕਿੱਧਰ ਗਏ ਬਾਕੀ ਹੋਏ? ਸਾਂਭ ਕੇ ਰੱਖਦੇ ਆ ਫਿਰ ਬਾਰੀ ਬਾਰੀ।
ਕਿ ਕੀ ਰੰਗ ਲਾਈਏ ਇਹਦੇ?
ਨਾ ਨਾ, ਗੁਲਾਬੀ ਬਗਲਾਂ ਹੀ ਇਹਦੇ ਭਾਈ ਦੇ ਕਰੀਆਂ, ਇਹਦੇ ਵੀ ਉਹੀ ਕਰਾਂਗੇ।
ਟੂਸਿਆਂ ਨਹੀਂ ਦਿਖਣੇ ਇਹਦੇ।
ਤੇ ਡੱਕੇ ਕਿੱਧਰ ਆ ਡੱਕੇ?
ਮੈਂ ਦਿਖਾਣਾ ਤੈਨੂੰ ਡੱਕੇ ਕੁਲਦੀਪ ਲੈ ਆਂਦਾ ਹੋਏ ਕੋਸਾ ਕਾਹਨੂੰ ਉਹਨੇ ਕੀ ਕਰਾਉਣਾ।
ਕੋ ਸਾਹਿਬ, ਕੋ ਸਾਹਿਬ ਕਹਿੰਦੇ ਮੇਰੀ ਵੀਡੀਓ ਨਾ ਬਣਾਇਆ ਕਰੋ ਯਾਰ।
ਇੱਥੇ ਤੇਰੇ ਥੱਲੇ ਦੇਖ, ਫੱਟੇ ਥੱਲੇ ਜਾ ਓਏ। ਹਾਂ ਚੱਲ
ਹਾਂਜੀ ਜੀ, ਡੋਬ ਲਿਆ ਜੀ ਗੁਲਾਬੀ ਰੰਗ ਚ ਡੱਕਾ ਤੇ ਬਣਾ ਦੀ ਇਹਦੀ ਬਗਲ।
ਬਗਲ
ਬਗਲ ਬਣਾਵਾਂਗੇ ਪੂਰੀ ਘੈਂਟ ਕਰ ਦਿੰਦੇ, ਚੌੜੀ ਕਰ ਦਿੰਦੇ।
ਚੌੜੀ ਕਰ
ਕੀ ਜਿਹੀਆਂ ਗੱਲਾਂ ਕਰਦਾ?
ਆ ਸਾਰਾ ਲੁਕੋ ਦੇ, ਚਿੱਟਾ ਚਿੱਟਾ ਦੀਦਾ ਜਿਹੜਾ।
ਲੈ ਬਹੁਤ ਐਨੀ ਚੌੜੀ, ਐਨੀ ਚੌੜੀ ਤਾਂ ਬਹੁਤ ਹੈ ਕਾਕੇ।
ਜਾਂਦੇ ਜਾਂਦੇ ਹੋਰ ਥੱਲੇ ਆਂਦੇ। ਕਾਕਾ ਕਾਹਨੂੰ ਇੰਨੀ ਬਹੁਤ ਹੈ, ਹੋਰ ਚੱਲ ਮਾੜੀ ਜੀ। ਹਾਂ, ਇਹ ਹੁੰਦੀ ਆ ਬਾਗਲ ਅਸਲੀ।
ਲੈ ਹੁਣ ਕਿਹੜਾ ਰੰਗ ਲਾ ਲਈਏ ਅਸੀਂ, ਫੇਰ ਦਿਖਾਉਂਦੇ ਹਾਂ।
ਫੇਰ ਮਿਲਦੇ ਆ।
ਲਓ ਜੀ, ਕਰਤੀ ਇਹਦੀ ਗੁਲਾਬੀ ਬਗਲ ਤੇ ਦੂਜੀ ਵੀ ਕਰਾਂਗੇ, ਇਹਦਾ ਵੀ ਨਸਲਾਂ, ਤੇ ਦੂਜੀ ਵੀ ਕਰਦੇ ਹਾਂ, ਫਿਰ ਮਿਲਦੇ ਹਾਂ ਮਿੱਤਰੋ।
ਪੱਲਾ ਦੇਖ, ਪੱਲਾ ਚੈੱਕ ਕਰਾ। ਹਾਂ,
ਗੋਲੇ ਦੀ ਕਰਤੀ ਮਿੱਤਰੋ ਇੱਕ ਗੁਲਾਬੀ ਬਗਲ ਤੇ ਦੂਜੀ ਰਹਿ ਗਈ। ਚੋਬਰ ਨੂੰ ਹੋ ਗਿਆ ਸੀ ਥੋੜਾ ਜਿਹਾ ਕੰਮ, ਗਿਆ ਘਰੇ, ਕਹਿੰਦਾ ਪੰਜ ਮਿੰਟ 'ਚ ਆ ਗਿਆ ਤੇ ਉਹ ਆਊਗਾ, ਫਿਰ ਕਰਦੇ ਹਾਂ ਕੰਟੀਨਿਊ। ਬਾਬੇ ਉਸ ਸੀਜ਼ਨ ਦਾ ਮੈਂ ਪਹਿਲਾ ਪਤੰਗ ਦੇਖਿਆ ਅੱਜ, ਤੇ ਅਸੀਂ ਵੀ ਬਹੁਤ ਪਤੰਗ ਉਡਾਇਆ ਕਰਦੇ। ਹੁਣ ਤਾਂ ਬਸ ਸ਼ੌਂਕ ਜਿਹਾ ਰਿਹਾ ਨਹੀਂ, ਬੰਦੇ ਹੀ ਵਗ ਗਏ ਬਾਈ ਜਿਹੜੇ ਪਤੰਗ ਉਡਾਇਆ ਕਰਦੇ, ਜਿਨ੍ਹਾਂ ਨਾਲ ਅੜੀਆਂ ਹੋਇਆ ਕਰਦੀਆਂ, ਸਾਰੇ ਬੰਦੇ ਵਗ ਗਏ। ਤਾਂ ਕਰਕੇ ਬਸ ਇਹ ਜਵਾਕਾਂ ਨੇ ਡਰ ਰੱਖਿਆ। ਬਹੁਤ ਦਿਨਾਂ ਬਾਅਦ ਦੇਖਿਆ ਪਹਿਲਾ ਪਤੰਗ, ਬਹੁਤ ਸ਼ੌਂਕ ਹੋਇਆ ਕਰਦਾ ਪਹਿਲਾਂ ਵੀ ਹਾਂ, ਤੇ ਉੱਥੇ ਉੱਡੀ ਜਾਂਦੇ ਆ ਬਾਕੀ। ਤੇ ਪਹਿਲਾਂ ਭਰਿਆ ਰਿਹਾ ਕਰਦਾ ਚੌਵੀ ਘੰਟੇ ਛੱਤ ਤੇ, ਕਦੇ ਕਿਹਦਾ ਪਤੰਗ ਫੜ ਲਿਆ, ਕਿਹਦੇ ਕਿਹਦਾ ਵੜਤਾ, ਕਦੇ ਕਿਹਦੇ ਨਾਲ ਪੇਚੇ ਪਾਲੇ, ਕਿਹਦੇ ਕਿਹਨੂੰ ਚੜਾ ਲਿਆ ਵੀ ਤੇਰਾ ਗਿਆ। ਬਹੁਤ ਸਵਾਦ ਲਿਆ ਕਰਦੇ। ਬਸ ਹੁਣ ਤਾਂ ਸ਼ੌਂਕ ਜਿਹਾ ਹੀ ਮਰ ਗਿਆ ਸਾਰਾ। ਚਲੋ ਕੋਈ ਨਾ ਬਾਬਿਓ, ਇਹਦਾ ਬਸ ਹੁੰਦਾ ਰਹਿੰਦਾ।
ਇੱਕ ਬਾਈਪਾਸ ਤੇ ਮੁੜੀ ਸੀ।
ਹਾਂਜੀ ਜੀ, ਆ ਗਿਆ ਚੋਬਰ ਤੇ ਕਰਦੇ ਹਾਂ ਹੁਣ ਕੰਟੀਨਿਊ। ਤੇ ਇੱਕ ਬਗਲ ਰਹਿ ਗਈ ਸੀ ਉਹਦੀ, ਕਰਦੇ ਹਾਂ ਫਿਰ
ਕਰਤੀਆਂ ਦੋਏ ਬਲ ਗਬਲਾਂ ਬਗਲਾਂ ਬਗਲਾਂ ਕਰਤੀਆਂ ਗੁਲਾਬੀ, ਬਹੁਤ ਸੋਹਣੀਆਂ ਹੋਈਆਂ ਨੇ, ਮਾਫ ਕਰੀਓ ਸਾਨੂੰ ਯਾਰ।
ਬਗਲਾ। ਓਏ ਛੱਡ ਦੇ,
ਲੈ ਛੱਡਤਾ ਜੀ। ਹੁਣ ਲਾ ਦਈਏ ਕਰਾਂ ਨਾਗ ਦੇ, ਲਾ ਦਈਏ ਰੰਗ।
ਨਾਗ ਦੇ ਲਾਵਾਂਗੇ ਲਾਸਟ 'ਚ।
ਨਹੀਂ, ਨਾਗ ਦੇ, ਨਾਗ ਨਾਗ ਕਿੰਨੇ ਚਿਰ ਦੀ ਹੋ ਰਹੀ ਹੈ, ਨਾਗ ਦੇ ਲਾ ਦਈਏ।
ਚੱਕ ਲਾ, ਉੱਥੇ ਚੱਲਦੇ ਆ, ਉੱਥੇ ਧੁੱਪ ਆ ਰਹੀ ਆ ਅੰਦਰ। ਨਾ ਨਾ, ਉਹਦੇ ਥੋੜੀ ਜਿਹੀ ਨਾ ਕੋਲਡ ਜਿਹਾ ਹੋ ਜਾਂਦਾ।
ਨਹੀਂ, ਚੱਲ ਲੈ ਆ ਸੈਟਅਪ ਲੈ ਚੱਲ ਆਪਣਾ, ਚੱਕ ਚੱਕ ਸੈਟਅਪ ਚੱਕ। ਓਡ ਆ ਦੇਖੋ ਬੱਚੇ ਡਰ ਕੇ ਨੇ ਆਪਣੇ ਵੀ ਦਿਖਾ ਦੇ।
ਆਪਣੇ ਨਹੀਂ ਜਾਨਵਰ ਮਹਿਕਮਾ।
ਹਾਂਜੀ ਜੀ, ਆਪਦੀ ਕਰ ਲਈ ਸੀਟ ਚੇਂਜ ਤੇ ਕਰਾਂਗੇ ਹੁਣ ਹਰਾ ਰੰਗ ਆਪਣਾ, ਤੇ ਇਹਦੇ ਕਰਾਂਗੇ ਨਾਗ ਦੇ ਮਿੱਤਰੋ ਆਪਣੇ ਦੇ। ਤੇ ਚੋਬਰ ਕਿੰਨਾ ਬ੍ਰਾਈਟ ਬ੍ਰਾਈਟ ਲੱਗੀ ਜਾਂਦਾ। ਕਰਤੀ ਬਾਬਿਓ ਬਗਲਾ ਹਰੀਆਂ ਦੋਨੇ, ਤੇ ਚੋਬਰ ਆਪਣਾ ਥੋੜਾ ਗੁੰਮ ਜਿਹਾ ਹੋ ਰਿਹਾ। ਆ ਕੀ ਆ ਨਾ ਕਰ ਬਲਿਬੜ ਜੂਆ ਕੀ ਸੁੱਕ ਗਿਆ, ਛੱਡ ਕੇ ਇਹਨੂੰ।
ਉਹ ਸੁੱਕ ਰਿਹਾ।
ਇੱਕ ਰਹਿ ਗਿਆ ਆਪਣਾ ਬੱਚਾ ਹੁਣ ਕਿਹੜਾ ਸਮਾਈਲ ਜੀ ਕਰਦੇ।
ਮੇਨ ਬੱਚਾ
ਤੇ ਬਾਬਿਓ ਜੇ ਕਿਸੇ ਨੇ ਪੁੱਛਣਾ ਹੋਵੇ ਵੀ ਰੰਗ ਕਿਵੇਂ ਬਣਾਇਆ, ਜਿਹੜਾ ਇਹ ਹਰਾ ਰੰਗ ਹੈ ਇਹ ਹੋਰ ਹਿਸਾਬ ਨਾਲ ਤਿਆਰ ਕਰਿਆ ਹੋਇਆ, ਜਿਹੜਾ ਦੂਜਾ ਸੀ ਕਾਲਾ ਤੇ ਗੁਲਾਬੀ ਉਹ ਹੋਰ ਹਿਸਾਬ ਨਾਲ ਤਿਆਰ ਕਰਿਆ ਹੋਇਆ। ਜਿਹੜੇ ਵੀ ਵੀਰ ਭਾਈ ਨੂੰ ਬਈ ਪੁੱਛਣਾ ਹੋਵੇ ਵੀ ਰੰਗ ਕਿਵੇਂ ਤਿਆਰ ਹੋਇਆ, ਸਪੈਸ਼ਲ ਵੀਡੀਓ ਤਿਆਰ ਕਰ ਦਾਂਗੇ। ਨਾਲੇ ਸਾਡਾ ਰੰਗ ਵੀ ਮੁੱਕਣ ਵਾਲਾ ਤਾਂ ਕਰਕੇ। ਤੇ ਇੱਕ ਬੱਚਾ ਰਹਿ ਗਿਆ, ਬਾਕੀ ਸਾਰਿਆਂ ਦੇ ਕਰਤੀਆਂ। ਫੜ ਲੈ ਬਈ, ਉਹਦੇ ਕਿਹੜਾ ਰੰਗ ਕਰਾਂਗੇ?
ਬਾਹਰ ਹੀ ਲਿਆ।
ਉਹਦੇ ਪਤਾ ਢਿੱਡ ਕਿਹੜਾ ਕਰੀਏ, ਗੁਲਾਬੀ ਕਿ ਹਰਾ?
ਕਾਲਾ ਕਰਦਾ, ਕਾਲੇ ਢਿੱਡ ਗੁਲਾਬੀ ਸਾਤੇ।
ਚੱਲ ਫੜ ਲੈ ਤੇਰੀ ਆ ਪਏ ਗੁਲਾਬੀ ਰੰਗ ਤੇ ਆ ਪਿਆ ਕਾਲਾ ਰੰਗ ਮਿੱਤਰੋ। ਤੇ ਆ ਰਿਹਾ ਆਪਣਾ ਚੋਬਰ ਤੇ ਬੱਚਾ। ਦਿਖਾ ਦੇ ਕਿਹੜਾ ਬੱਚਾ ਹੈ।
ਇਹ ਬਈ ਨਿੰਗ ਵਾਲਿਆਂ ਚੋਂ ਆਈ।
ਉਹ ਭੋੜੀਆਂ ਨੇ ਨਿੰਗ ਦਾ ਦੱਸੀ ਕੌਣ ਸੀ ਨਿੰਗ?
ਨਿੰਗ ਪਤਾ ਨਹੀਂ ਭੁੱਲ ਗਏ ਆ ਮੇਰੇ ਹੱਥ ਹੈ। ਸਾਡਾ ਆਪਦਾ ਖੂਨ ਹੈ, ਆਪਦਾ ਪਰਸਨਲ ਖੂਨ ਹੈ ਸਾਡਾ ਇਹ। ਆ ਇਹਨਾਂ ਤਾਂ ਧਰਤੇ ਪਰੇ।
ਅਸੀਂ ਨਸਲਾਂ ਤਾਂ ਆਪ ਹੀ ਬਣਾਈਆਂ ਸੀ,
ਸਹੀ ਗੱਲ ਹੈ, ਆਪਣੇ ਤੇ ਕੋਈ ਉਹ ਨਹੀਂ ਹੈਗਾ, ਆਪਦੇ ਨੇ
ਫੜੇ ਹੋਏ ਨੇ ਸਾਰੇ, ਆਪੇ ਆਏ ਹੋਏ ਫੜੇ ਆ ਮਤਲਬ।
ਫੜੇ ਹੋਏ ਨਹੀਂ ਹੈਗੇ, ਮਿਹਨਤ ਕੀਤੀ ਸੀ।
ਤੇ ਉਰੇ ਧਰਦੀ ਡੁੱਲਿਆਂ ਦਾ ਦੇਖੋ, ਆ ਡੁੱਲਿਆ ਹੋਇਆ, ਇੰਨਾ ਡੁੱਲ ਗਿਆ ਸੀ ਕਾਲਾ ਰੰਗ।
ਡੁੱਲਾ ਕਾਲਾ ਹੀ ਹੈ, ਚਿੱਟਾ ਰੰਗ ਲਾਵਾਂਗੇ ਅਗਲੀ ਵਾਰ ਦੀ, ਦੇਖਿਓ ਕਾਲੇ ਬੱਚਿਆਂ ਦਾ ਚਿੱਟਾ ਰੰਗ।
ਤੇ ਇਹਦਾ ਕਰਾਂਗੇ ਕਾਲਾ ਟਿੱਡਾ ਤੇ ਗੁਲਾਬੀ ਸਾਤੇ, ਪਹਿਲਾਂ ਢਿੱਡ ਕਰਾਂਗੇ।
ਪਹਿਲਾਂ ਚਿੱਟਾ ਕਰੇਗਾ।
ਤੇ ਡਰਾਇਰ ਵੀ ਲਵੀ ਲਾ ਲਈ। ਚੋਬਰ ਕਹਿੰਦਾ ਬਾਰੀ ਬਾਰੀ ਉੱਠਣਾ ਔਖਾ ਹੈ, ਦੁਖਦੀ ਹੈ।
ਆ ਠੱਲ ਕੱਢਦਾ ਜੀ
ਠੱਲ ਯਾਰ, ਤੂੰ ਨਾ ਬਦਨਾਮ ਨਾ ਕਰ।
ਠੱਲ ਬੰਦੇ ਸਹੀ ਨਹੀਂ ਭਾਈ, ਠੱਲ ਦੀ ਦੀ ਭਾਈ ਇਹਨੇ। ਓਏ ਪੈਸਾ ਕਿੱਥੋਂ ਕਰੀ, ਸਾਹਮਣੇ ਲੈ ਲੈ, ਸਾਹਮਣੇ ਦੇ ਆ ਦੇਖੋ ਰੰਗ ਆ ਠੱਲ ਸਹੀ ਵੜਨ ਦੇ ਮੈਨੂੰ ਬੱਚੇ ਕੇ ਸੋ ਗਿਆ।
ਹਾਂਜੀ ਬਾਬਿਆਂ ਤੇ ਉਹਦੇ ਵੀ ਕਰਤਾ ਰੰਗ ਦੋ ਸਾਤੇ ਤੇ ਕਾਲਾ ਢਿੱਡ ਮਿੱਤਰੋ, ਤੇ ਆਪਦਾ ਮੂੰਹ ਲਪੇਟ ਲਿਆ ਨੇ।
ਆ ਮਾਂ ਚੋਦੀ
ਚਲੋ ਕੋਈ ਨਹੀਂ। ਤੇ ਸੀਜ਼ਨ ਦਾ ਦੂਜਾ ਪਤੰਗ ਦੇਖ ਲਿਆ ਮੈਂ, ਪਹਿਲਾਂ ਪਹਿਲਾਂ ਦਿਖਾਤਾ ਸੀ।
ਪਤੰਗ ਉੱਡ ਗਏ। ਇੱਕ ਆ ਸੀ ਦੂਜਾ, ਇੱਕ ਉਹ ਤੀਜਾ ਨਵਾਂ,
ਇਹ ਤੀਜਾ ਤੀਜਾ ਉੱਡ ਗਿਆ ਬਾਬਿਓ, ਚੌਥਾ। ਲਓ ਵੀ ਮਿੱਤਰੋ,
ਇੱਕ ਉਹ ਸੀ ਟੀਟੂ ਵਾਲਾ।
ਲਓ ਮਿੱਤਰੋ, ਇੱਕੋ ਫਿਰਦਾ। ਅੱਜ ਤਾਂ ਪਤੰਗ ਪਤੰਗ ਹੋ ਰਿਹਾ ਹੈ।
ਅਸੀਂ ਛੱਡ ਦਈਏ ਕੰਮ
ਆਪਾਂ ਵੀ ਦੇਖਦੇ ਆ ਮਾਹੌਲ ਬਣਿਆ ਤੇ ਕਰਾਂਗੇ ਕੰਮ ਆਪਾਂ।
ਗੁੱਟ ਤੇ ਨਾ ਦੋ।
ਫਿਰ ਹਾਈ ਲੈਵਲ ਦੇ ਬੰਦੇ, ਆਪਣੇ ਲੈਵਲ ਦੇ ਬੰਦੇ ਵਗ ਗਏ ਸਾਰੇ, ਕੋਈ ਕਿੱਧਰ ਨੂੰ ਟੱਪ ਗਿਆ, ਕੋਈ ਕਿੱਧਰ ਨੂੰ ਟੱਪ ਗਿਆ। ਤਾਂ ਜਵਾਕ ਨੇ
ਆ ਕੀ ਕਰਤਾ
ਕੀ ਕਰਤਾ, ਹੱਸਦਾ ਕੀ ਹੈ? ਸਹੀ ਹੈ, ਤੇਰੇ ਮੂੰਹ ਨਾਲ ਤਾਂ ਸਹੀ ਹੈ। ਤੇ ਲੋ ਬਾਬਿਓ ਕਰੋ ਚੈੱਕ ਰੰਗ, ਤੇ ਇਹਨੂੰ ਛੱਡ ਦੇ ਤੇ ਦੂਜਾ ਦਿਖਾ ਦੇ।
ਇਹ ਸਾਡੇ ਟੋਰ ਟੱਪੇ ਤੋਂ ਆ ਚੱਲਦੇ।
ਲਓ ਜੀ, ਹੁਣ ਕਿਹੜਾ ਫੜੇਗਾ?
ਆ ਤਾਂ
ਕਾਲੇ ਟੁੱਸੇ ਵਾਲਾ। ਇਹਦਾ ਇਹਦਾ ਅੱਧਾ ਕੰਮ ਲੱਗਦਾ ਕਾਲੇ ਟੁੱਸੇ।
ਮੂਸੇ ਵਾਲਾ ਨਹੀਂ, ਟੂਸੇ ਵਾਲਾ
ਲਓ ਜੀ ਬਾਬਿਓ, ਕਰੋ ਚੈੱਕ।
ਹਨਾ, ਖਾਲੀ ਖਾਲੀ ਆ ਲੱਗੀ ਜਾਂਦਾ।
ਲਓ ਜੀ, ਸਹੀ ਹੈ ਚੱਲ, ਸਾਫ ਸਾਫ।
ਕੱਲੇ ਆ ਬੱਚੇ ਤੇ ਉਹਦੇ ਭਾਈ ਦੇ ਸਹੀ ਲੱਗਿਆ ਥੋੜਾ।
ਲਓ ਜੀ, ਛੱਡ ਦੇ ਇਹਨੂੰ ਜੀ। ਹਾਂ ਆ ਆ
ਇਹਨੇ ਪੈਸੇ ਲਵਾਤੇ
ਇਹਨੇ ਪੈਸੇ ਨਹੀਂ, ਧੋਨੀ ਨੇ ਪੈਸੇ ਲਵਾ ਤੇ। ਧੋਨੀ ਨੇ, ਧੋਨੀ ਵਾਲੀ ਕਹਾਣੀ ਵੀ ਦੱਸਾਂਗੇ ਬਾਬਾ ਤੁਹਾਨੂੰ।
ਕੱਲੇ ਆ ਬੱਚੇ ਨਾ ਓਏ, ਉਹ ਨਹੀਂ ਦੱਸਦੇ ਵੀ ਕੌਣ ਲੜਦਾ ਓਏ।
ਚਲੋ ਚਲੋ, ਕੋਈ ਨਹੀਂ, ਇਹਦਾ ਹੁੰਦਾ ਰਹਿੰਦਾ ਹੈ। ਤੇ ਮੇਰੇ ਵੀਰੋ, ਲਓ ਜੀ, ਗੁਲਾਬੀ ਬਗਲਾ ਥੋੜੀ ਜਿਹੀ ਲੰਬੀ ਵਾਗੀ ਦਿਖਾਈ ਇਹ ਤੇ ਇਹ ਤਾਂ ਸਹੀ ਹੋ ਗਈ, ਤੇ ਪਰਲੀ ਥੋੜੀ ਜਿਹੀ ਲੰਬੀ ਵਗ ਗਈ।
ਚਲੋ ਕੋਈ ਨਾ ਜੀ।
ਥੋੜਾ ਨਾ ਖਾਦੀ ਪੀਤੀ ਜੇ ਪਤਾ ਨਹੀਂ ਲੱਗਦਾ ਹੁੰਦਾ। ਲਓ ਜੀ, ਛੱਡ ਦੋ।
ਪਤੰਗ ਪਾ ਇੱਕ ਆ ਉੱਡ ਗਿਆ ਪਾ। ਮੈਂ ਐ ਕਰ, ਇਹਨਾਂ ਤੋਂ ਇੱਕ ਪਤੰਗ ਫੜ, ਦੋ ਰੁਪਈਏ ਸਾਰੇ ਕਮਾ ਲੈਨੇ ਆ।
ਚੱਲ ਕੱਲ ਦੇਖਾਂਗੇ ਐਤਵਾਰ ਹੈ।
ਕੱਲ ਨਹੀਂ।
ਚੱਲ ਹੁਣ ਤਾਂ ਤੂੰ ਬੁੰਡ ਮਾਰ ਸੌਦੇ ਦੀ ਉਹ ਚੱਕ। ਆ ਕੀ ਕਹਿੰਦਾ, ਆ ਕੀ ਕਹਿੰਦਾ ਜੀ?
ਸਤਿ ਸ੍ਰੀ ਅਕਾਲ ਜੀ। ਕੁਛ ਨਹੀਂ ਹੁੰਦਾ ਜੀ, ਘਰੇ ਪਤਾ ਹੀ ਹੈ ਜੀ, ਅਸੀਂ ਇਹੀ ਬੰਦੇ ਹੀ ਆ ਜੀ।
ਥੋੜਾ ਜਿਹਾ ਆਵਾਜ਼ ਬੰਦ ਕਰਦਾ ਏ, ਕੋਈ ਚੱਕਰ ਨਹੀਂ।
ਤੁਸੀਂ ਬਹੁਤ ਵਧੀਆ ਆਦਮੀ, ਤੁਸੀਂ ਬੜੇ ਪਿਆਰੇ ਆਦਮੀ ਹੋ ਜੀ।
ਤੇ ਲਾਸਟ ਰਹੇਗਾ ਬੱਚਾ। ਲਓ ਜੀ, ਇਹਦਾ ਸ਼ੌਂਕ ਕਰਾਇਆ ਨਹੀਂ ਤੁਹਾਨੂੰ, ਦਿਖਾਣਾ ਉਹ ਸਹੀ ਹੋਏ। ਲਓ ਜੀ ਮੇਰੇ ਵੀਰੋਂ, ਇੱਕ ਸਾਤਾ ਸਹੀ ਦਿਖਾ।
ਕਾਲੇ ਸਹੀ ਹੈ, ਲੈ ਭਰਾ।
ਲਓ ਜੀ, ਪਹਿਲਾ ਸਾਤਾ ਤੇ
ਦੂਜਾ ਪਾਪਾ,
ਦੂਜਾ ਸਾਤਾ ਮੇਰੇ ਵੀਰੋਂ, ਤੇ ਦਿਖਾ ਦੇ ਢਿੱਡ ਹੁਣ।
ਇੱਕ ਲੰਡ ਉਹ ਕੰਡ
ਆ ਕੀ ਕਹੀ ਜਾਂਦੇ ਤੂੰ? ਤੇ ਐ ਨਾ ਕਰਿਆ ਕਰ।
ਕੱਢ ਦਈਏ
ਲਓ ਜੀ ਬਾਬਿਓ,
ਅਗਲੇ ਮਹੀਨੇ ਡਾਵਾਂਗੇ ਇਹਨਾਂ ਨੂੰ ਬਸ। ਇਹਨਾਂ ਨੂੰ ਪਾ
ਦੱਸੋ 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 ਕੋਚ ਸਾਹਿਬ। ਇਹ ਕੋਚ ਸਾਹਿਬ ਦਾ ਪੱਕਾ ਚੱਲਿਆ ਮੇਰੇ ਵੀਰੋਂ, ਲੱਗਦੇ ਨੇ ਉਹਦੇ ਵਾਂਗੂ।
ਇਹਨਾਂ ਨੂੰ ਕੱਲ
ਤੇ ਆਹ ਦੇਖੋ।
ਇਹਨਾਂ ਨੂੰ ਪਾਵਾਂ ਸ਼ੇਰੇ ਕੁੱਕਰ ਚ ਭੜਕਾ ਤੇ ਸਾਰੇ ਡਾਤੇ ਨੇ, ਉਹ ਕੱਲੇ ਨਹੀਂ ਓਏ।
ਹੈਂ, ਕਿੱਥੇ ਗਿਆ ਉਹਦਾ?
ਹੋਰ ਸਵੇਰੇ ਡਾਣੇ ਪੈਣਾ ਬੜਤਾ ਖੁੱਚ ਮਾਰਦਾ ਓਏ।
ਆਪ ਵੀ ਨਹੀਂ ਦਿਖਦਾ।
ਉਹਦੇ ਕੋ ਦਿਖਾ, ਜਵਾਕ ਦਿਖਾ, ਬੱਚੇ ਬੱਚੇ ਖੇਲ ਰਹੇ ਹੈ ਬੱਚੇ।
ਕਿੱਧਰ ਹੈ? ਖੜ ਜਾ, ਧਿਆਨ ਦੇ। ਕਿੱਧਰ ਹੈ?
बोरे बच्चे, बोरे बोरे वो टैंकी के पीछे है। हाँ, ये वाली चिट्टी के। अब
ਚੱਲ ਰਹਿਣ ਦੇ, ਜਵਾਕ ਆਪਣੇ ਨੇ ਉਹ।
ਉੱਡ ਲੈਣ ਦੇ ਤਿੱਤਰਾਂ ਨੂੰ, ਜੇ ਵੇਲ ਕਿੱਥੇ ਆ ਮਿੱਤਰਾਂ ਨੂੰ।
ਅੱਛਾ ਬਾਬੇ, ਇਹਨਾਂ ਦੀ ਡਾਰੀ ਮਰਾ ਦਿੰਨੇ ਆ ਤੇ ਉਹ ਵਾਲੀ ਛੱਤਰੀ ਤੇ ਜਾਣਾ ਓਏ।
ਲੈ ਲੈ, ਆਪਣਾ ਸਟੋਕ ਆ ਇਹ ਚ ਪਿਆ ਆਪਣਾ ਸਟੋਕ।
ਲੈ ਲਓ ਜੀ, ਪਹਿਲਾ ਛੱਡਤਾ ਤੇ ਚਾਰੇ ਬੱਚੇ ਛੱਡਾਂਗੇ।
ਇੱਕ ਗੱਟੂ ਇੱਥੇ ਆ ਓਏ, ਜਿਹੜਾ ਤੂੰ ਲੈ ਕੇ ਆਇਆ ਸੀ।
ਤੇ ਲੋ ਬਾਬਿਓ, ਫੜ ਲਿਆ ਦੂਜਾ। ਨਾ ਪੁੱਤ ਓਏ ਨਾ,
ਲੋ ਜੀ, ਕਰੋ ਜੀ ਚੈੱਕ।
ਸੈੱਟ ਕਰ ਲਈ ਮੇਰੇ ਵੀਰੋ।
ਡੋਰਾ ਫੁੱਲ ਪਈਆਂ ਨੇ ਆਪਣੇ ਲਈ,
ਲਓ ਜੀ ਬਾਬਿਓ, ਕੱਢ ਲਿਆ ਏ ਪੁਰਾਣੀ ਡੋਰ,
ਫੁੱਲ ਤਕੜੀ ਡੋਰ ਹੈ, ਮਸਾਂ ਮਿਲੀ ਸੀ ਸਾਨੂੰ ਇੱਕ।
ਮੋਨੋਕਾਈਟ
ਇੱਕ ਹੋਰ ਪਈ ਹੈ,
ਓਰੀਜਨਲ ਹੈ ਬਾਬੇ, ਓਰੀਜਨਲ। ਲਓ ਜੀ, ਦੂਜਾ ਵੀ ਛੱਡਤਾ ਤੇ ਤੀਜਾ ਫੜ ਲਿਆ ਹੁਣ।
ਇੱਕ ਹੋਰ ਪਈ,
ਓਏ ਇੱਕ ਕਿੱਥੇ ਗਿਆ ਓਏ? ਆਪੇ ਵਗ ਗਿਆ ਕਿ? ਓ ਇੱਕ ਆਪੇ ਵਗ ਗਿਆ ਮੇਰੇ ਵੀਰੋ, ਤੇ ਇੱਕ ਰਹਿ ਗਿਆ, ਇੱਕ ਫੜ ਲਈਏ।
ਇੱਕ ਆ ਪਈ। ਇਹਦਾ ਟੋਟੇ ਉਹਦੇ ਨੇ ਖਾਸੇ ਹੋਏ
ਤੇ ਮੰਜਾ ਹਿੱਲਦਾ ਤੇ ਮੂੰਹ ਲਵੇਟ ਲਿਆ ਬਾਬੇ ਨੇ।
ਆ ਵੀ ਘੈਂਟ ਹੈ ਓਏ।
ਚਲੋ ਕੋਈ ਨਹੀਂ, ਇੱਧਰ ਚੱਲ ਓਏ।
ਡੋਰਾਂ ਸਾਲੀਆਂ ਰੋਹ ਵਾਲੀਆਂ ਨੇ ਆਪਣੇ ਲਵੇ ਸਾਰੀਆਂ ਓਏ।
ਓਹੋ, ਛੋਟਾ ਥੋੜਾ ਯਾਰ।
ਕਾਸੀ ਦੇਖੋ, ਦੋ ਐ ਸਟਾਕ ਫੁੱਲ ਰੱਖਦੇ ਆਪਾਂ, ਮਾੜੇ ਧੋੜੇ ਬੰਦੇ ਨਹੀਂ ਹੈਗੇ ਜੀ।
ਚੱਲਣਾ ਯਾਰ ਉੱਤੇ।
ਇਹਨਾਂ ਨੂੰ ਉੱਤੇ ਫੇਰ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਜੀ, ਕਿਉਂ ਆਪਣੇ ਤੋਂ ਇੰਨਾ ਡਰਦੇ ਨੇ ਇਹ। ਆਹ ਦੇਖੋ, ਇੱਕ ਆ ਗਿਆ ਜੀ। ਹੁਣ ਇਹਨੂੰ ਬਿਠਾਵਾਂਗੇ ਪਹਿਲਾਂ ਉੱਪਰ ਆ, ਫਿਰ ਸਾਰੇ ਜਾਣਗੇ। ਚੱਲ ਖੰਡਾ, ਹੁਣ ਸਾਰੇ ਜਾਣਗੇ। ਚਲੋ ਗੋਲਾ ਜੀ।
ਆ ਵੀ ਆ ਗਿਆ ਜੀ ਥੱਲੇ।
ਓਹੋ, ਇਹ ਟੂਸੇ ਵਾਲਾ ਮੇਰਾ ਸਾਲਾ ਬਾਹਲਾ ਤਿੱਖਾ ਹੀ ਬਹੁਤ ਹੈ।
ਆ ਕੀ ਕਰੀ ਨਾ, ਪਿੱਛੇ ਪੁੰਜੜਾ ਕੱਢ। ਉਹ ਉੱਧਰ ਨਹੀਂ ਦਿਖਾਣਾ, ਗਲਤ ਕੰਮ ਹੋ ਰਿਹਾ ਉੱਥੇ।
ਉਹਦਾ ਆਪਣਾ ਹੀ ਤੇਜ਼ ਹੈ ਉਹ। ਮਰਮ ਪੱਟੀ ਕਨਾਲ ਕਰਦਾ ਇਹਦੇ ਮਤਲਬ। ਓਏ ਉਹ ਰਹਿ ਗਈ ਡੱਬੀ ਦੇ ਰੰਗ ਲਾ ਦਿਆ ਯਾਰ।
ਹਲਾ ਯਾਰ ਬੱਚੇ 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 ਹਲਾ ਲੈ, ਡੱਬੀ ਤੇ ਕੀ ਕਰਾਂਗੇ ਰੰਗ ਲਾ।
ਨਾ ਲਾ ਮੈਂ ਕਰਤੀ ਤੂੰ ਐ ਨਾ ਕਹਿ ਯਾਰ।
ਨਾ ਨਾ, ਉਹਦੇ ਨਾਲ
ਨਹੀਂ, ਉਹ ਸਪੇਅਰ ਹੈ, ਡਾ ਦੇ। ਮੈਂ ਕਹਿੰਦਾ ਸਪੇਅਰ ਹੈ ਯਾਰ ਆਪਣੀ ਯਾਰ।
ਛੋਟੇ ਬੱਚੇ ਉੱਤੇ ਬੈਠੇ ਆ।
ਉਹ ਨਹੀਂ ਹੈਗੇ ਥੱਲੇ ਕਰੇ ਵੇ।
ਗੋਲਾ ਛੱਡ ਦੇ, ਫਿਰ ਆਪੇ ਭੱਜ ਜਾਣਗੇ ਸਾਰੇ।
ਚੱਲ ਓਏ ਮੇਰੇ ਆ ਆ ਜਾ ਉਰੇ, ਕੀ ਠੰਡ ਕੱਢਦਾ ਮੇਰਾ ਤੂੰ ਓਏ ਕਲੀਏ ਜੇ ਆ। ਆ ਦੇਖਿਓ, ਉੱਚਾ ਹੈਗਾ ਤਾਂ ਭੱਗ ਗਿਆ। ਚੱਲ ਤੇ ਓਏ ਮੁੰਸ਼ੀ ਰਾਮ।
ਲਓ ਬਾਬਿਓ, ਰੰਗ ਦੱਸਿਓ ਕਿਵੇਂ ਲੱਗਦਾ। ਬਸ
ਹੁਣ ਬਣਾ, ਹੁਣ ਹੁਣ ਬਣਾ, ਹੁਣ ਹੁਣ ਰੀਲ ਬਣਾ ਦੀ।
ਬਣੀ ਜਾਂਦੀ ਹੈ।
ਸਿੱਧਾ ਕਰ ਫੋਨ। ਕਿਉਂ ਹੋਈ ਐ? ਬਿਮਾਰੀ ਚੱਲ ਪਈ ਸਿਰ, ਬਿਮਾਰੀ ਦਿਖਾ ਦੇ, ਬਿਮਾਰੀ ਚੱਲ ਪਈ। ਦੇਖੋ ਜੀ, ਭੈਣ ਦੀ ਹੋਰ ਹੀ ਬਣ ਗਿਆ।
ਖੇ ਬੁੜਾ ਹੋ ਗਿਆ ਇਹ ਕਿਤੇ ਉਹ ਬੇਟੇ ਨੂੰ।
ਉਹ ਆ ਕਿਵੇਂ ਵਗ ਗਈ? ਬਸ ਉਹ ਬਹੁਤ ਚੋੜ ਕਰ ਲਈ ਓਏ। ਬਲੌਗ ਸਹੀ ਬਣਾਇਆ ਕਿ ਰੰਗ ਰੂੰਗ ਵਾਲਾ ਹੈ? ਮੈਂ ਤਾਂ ਗਾਂਡੂ ਜਿਹਾ ਬਲੌਗ ਬਣਾਤਾ।
ਸਹੀ ਹੈ।
ਉਹ ਕੰਡ ਵਾਲਾ ਦਾ ਰੋਹ ਪੈਂਦਾ ਓਏ। ਲਾਲਾ ਜ਼ੋਰ ਮਾਰ ਕੇ ਫਿਰ ਇਹਨਾਂ ਨੂੰ ਹਿਲਾਵਾਂਗੇ ਅੱਜ, ਉੱਤੇ ਥੱਲੇ ਕਰਾਂਗੇ ਇਹਨਾਂ ਨੂੰ।
ਕੀ ਹੋ ਗਿਆ? ਚੋਬਰ ਤਿਆਰ ਓਏ। ਤੇ ਮੁੰਡੇ ਆਈ ਜਾਂਦੇ ਆ ਪਤੰਗ ਲੈ ਕੇ, ਕਹਿੰਦਾ ਡਾਨੇ ਆ। ਡੋਰ ਆਪਾਂ ਕੱਢ ਲਈ ਸੀ, ਪੁਰਾਣੀ ਪਈ ਸੀ ਆਪਣੇ ਲਵੇ।
ਉਹ ਪਤੰਗ ਦਾ ਪਾਟ ਰਿਹਾ ਹੈਗਾ kartikale ਯਾਰ, ਮੈਨੂੰ ਦਿਖਾ ਲੈ
ਲਓ ਜੀ,
ਗੈਂਗ ਸਾਲਾ ਕੋਸੇ
ਦੇ ਵੀ ਇੰਟਰੋਡਕਸ਼ਨ ਦੇ। ਦੋ ਮੁੰਡੇ ਹੋਰ ਆ ਗਏ ਆਪਣੇ ਨੇ, ਨਾਲ ਹੀ ਰਹਿੰਦੇ ਆ, ਕੋਈ ਨਹੀਂ।
ਕੋ ਸਾਹਿਬ ਹੋ ਗਏ ਮੂਰੇ ਡਾਲਿਆ ਪਤੰਗ ਉਹ ਲਾ ਲਿਆ ਜੀ। ਹਾਂਜੀ, ਆਹ ਡੋਰ ਵੀ ਹੈਗੀ ਆ ਜੀ। ਉਹ ਪਾਨੇ ਆਈ ਪੇਚੇ ਹੀ ਦੇਖੋ, ਪੇਚਾ ਚੈੱਕ ਕਰੋ।
ਜੀ ਬਾਬਿਓ, ਤੇ ਪਤੰਗ ਪਾਟ ਗਿਆ ਸੀ, ਉਹ ਫਸ ਗਿਆ, ਉਹ ਦੇਖੋ ਟੈਂਕੀ ਤੇ। ਤੇ ਵਿਚਾਰੇ ਜਵਾਕ ਦਾ ਪਤੰਗ ਸੀ।
ਚਲੋ ਕੋਈ ਨਾ, ਐ ਨਾ ਖਿੱਚਾ ਕਰ ਫਿਰ ਆਈ ਤਾਂ ਤੁਸੀਂ ਕਾਮਯਾਬ ਨਹੀਂ ਹੋਏ ਹਾਲੇ ਤੱਕ।
ਚਲੋ ਕੋਈ ਨਹੀਂ, ਉਹ ਜਵਾਕ ਖੜੇ।
ਪਿਆਰ ਸੇ ਬਿਲਕੁਲ ਐਸੇ।
ਚਲ ਕੋਈ ਨਹੀਂ, ਲਿਆ ਕੱਲ ਲਾਵਾਂਗੇ ਪਤੰਗ, ਕੱਲ ਐਤਵਾਰ ਹੈ, ਕੱਲ ਲਿਆਵਾਂਗੇ ਦਸ ਪੰਦਰਾਂ ਪਤੰਗ ਇਕੱਠੇ।
ਕੱਲ ਛੁੱਟੀ ਹੈ ਇਕੱਠੇ। ਐ ਕਿਵੇਂ?
ਬਾਬਿਓ, ਪਤੰਗ ਲੜਕੀ ਜਾਂਦਾ।
ਬਾਹਰ ਨਾ ਇੱਕ ਆ ਇੱਕ ਉਹ ਹਰਾਇਆ।
ਇਹਦੀ ਕਰਕੇ ਪੌਂ ਤੇ ਹਰਾ ਦੇਖਾਂਗੇ ਜੇ ਪਹੁੰਚ ਗਈ ਡੋਰ, ਪਹੁੰਚ ਗਈ ਜੇ। ਕਹਿੰਦਾ ਦੋ ਦੋ ਗੁੱਟੇ ਪਏ ਆ ਇਹਦਾ ਚੋਬਰ।
ਹੋਰ ਤਾਂ ਇੱਕ ਹੋਰ ਲਾ ਲਾਂਗੇ ਪਿੱਛੇ।
ਇਹ ਜਮੂੜ ਜਿਹਾ ਬਣ ਗਿਆ, ਜਵਾਕ ਆਏ ਸੀ, ਕਹਿੰਦਾ ਅਸੀਂ ਲੈਣੇ ਆ ਪਤੰਗ, ਤੇ ਮੈਂ ਕਿਹਾ ਆ ਜਾਓ, ਕੋਈ ਨਹੀਂ।
ਟੋਕ ਬੋਲਾ ਡੋਰਾਂ ਦਾ ਐ ਨਹੀਂ।
ਹਾਂਜੀ ਬਾਬਿਓ, ਡਾਲਿਆ ਜੀ ਪਤੰਗ, ਮੁੰਡੇ ਲਿਆਏ ਸੀ ਤੇ ਔਰ ਇਹ ਚੋਬਰ ਵੀ ਡਾਈ ਜਾਂਦਾ, ਕਹਿੰਦਾ ਮੈਂ ਅੱਡ ਡਾਊਂਗਾ, ਆਪਾਂ ਪੇਚੇ ਪਾਵਾਂਗੇ। ਤੇ ਬੱਚੇ ਵਧੀਆ ਧੁੱਪੇ ਬੈਠੇ ਆ ਵੱਡੀ ਛਤਰੀ ਤੇ, ਤੇ ਛੋਟੇ ਕਰਤੇ ਸੀ ਅੰਦਰ।
ਉਹ ਟੇਪ ਲੈ ਕੇ ਆਓ, ਜਾਓ ਓਏ। ਅੰਦਰ ਪਈ ਹੈ, ਜਾਓ। ਨਹੀਂ ਹੈਗੀ ਤਾਂ
ਲੋ ਜੀ ਬਾਬਿਓ, ਕਰਤਾ ਜੀ ਉਹਦਾ ਕੰਮ ਜਿਹੜਾ ਕਹਿੰਦਾ ਸੀ ਰੜਕੀ ਜਾਂਦਾ, ਉਹ ਥੱਲੇ ਡਿੱਗ ਗਿਆ। ਤੇ ਚੋਬਰ ਨੇ ਵੀ ਡਾਲਿਆ, ਫਿਰਦਾ ਚੋਬਰ ਵਾਲਾ ਤੇ ਆਪਣਾ ਫਿਰਦਾ ਇਹ ਮਿੱਤਰੋ। ਤੇ ਚੋਬਰ ਕਹਿੰਦਾ ਮੈਂ ਲਾਉਂਗਾ, ਕਹਿੰਦਾ ਮੇਰੇ ਮੈਂ ਕਹਿੰਦਾ ਮੇਰਾ ਕੱਟ ਕੇ ਦਿਖਾ ਹੈ, ਉਹਨੇ ਦੇਖ ਨਾ
ਚਾਚੀ ਲਾਵਾਂਗੇ। ਮੇਰਾ ਬਰਥਡੇ ਹੈਗਾ।
ਜੀ ਬਾਬਿਓ। ਤੇ ਪਤੰਗ ਪਤੰਗ ਡਾ ਕੇ ਕਰਕੇ ਮਾੜਾ ਜਿਹਾ ਟਾਈਮ ਪਾਸ, ਤੇ ਸਰੋਂ ਮੁੱਕਣ ਵਾਲੀ ਆਪਣੀ, ਇਹ ਵੀ ਲਿਆਉਣ ਵਾਲੀ ਹੈ, ਕੋਈ ਨਾ ਲਿਆਵਾਂਗੇ। ਦਾਣੇ ਵੀ ਮੁੱਕ ਗਏ, ਇੱਕ ਬਾਲਟੀ ਤੇ ਇੱਕ ਪਈਏ ਵਾਲੀ ਬੰਦ, ਕੋਈ ਨਹੀਂ, ਚਲੋ ਦੋ ਦਿਨ ਤਾਂ ਚੱਲ ਜੂਗੀ। ਰੱਖਦੀ ਅੱਜ ਟਾਈਮ ਨਾਲ ਰੱਖਦੀ ਐ। ਤੇ ਆਪਣੇ ਬੱਚੇ ਚੌੜ ਕਰੀ ਜਾਂਦੇ ਆ ਤੇ ਰੱਖਦੀ ਐ। ਲਓ ਜੀ, ਸਵੇਰੇ ਧਰੇ ਨਹੀਂ ਸੀ, ਅੱਜ ਮੈਂ ਕਿਹਾ ਟਾਈਮ ਨਾਲ ਧਰ ਦਈਏ ਪੁੱਤ ਨੇ। ਆਇਓ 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 ਪੁੱਤ ਓਏ, ਆਇਓ।
ਉਹ ਕੌਣ ਆਇਆ ਹੋਇਆ ਜੀ? ਲੰਮਾ ਪੈ ਰਿਹਾ ਜੀ। ਆ ਗੈਂਗ ਵੀ ਫੁੱਲ ਆਈ ਹੋਈ ਹੈ, ਦੇਖੋ ਜੀ। ਆ ਦੇ ਕਰਤਾ ਹੀ ਕੰਮ ਹੀ ਕਰਤਾ ਜੀ। ਉਰਾਂ ਦਿਖਾਓ ਮੂੰਹ ਤੇਰਾ ਓਏ, ਰੀਲ ਬਣਾਵਾਂਗੇ, ਸੋਹਣਾ ਹੈ ਲਿਖਾ।
ਟੇਢਾ ਨਹੀਂ ਹੋਇਆ, ਉੱਤੇ ਨਹੀਂ ਹੋਇਆ।
ਕੁਛ ਨਹੀਂ ਹੁੰਦਾ। ਲੋ ਜੀ, ਦੇਖੋ ਜੀ, ਮੁੰਡਾ ਕਿਆ ਕਲਾਕਾਰੀ ਕਰ ਰਹਾ ਹੈ ਜੀ।
ਸ਼ੌਂਕ ਕਬੂਤਰਬਾਜੀ ਦਾ ਇੱਧਰ ਵਗ
ਕੁਛ ਨਹੀਂ ਹੁੰਦਾ।
ਐ ਲਿਖਦਾ ਸਿੱਧਾ ਟੇਢਾ ਘੱਟ ਲੱਗੂਗਾ।
ਹੋਰ ਕੋਈ ਮਰਜ਼ੀ ਲਿਖ ਦੇ।
ਓਏ।
ਲਾਤਾ ਜਮੀ ਸਿਰਾਈ। ਹਾਂ, ਸਾਹਮਣੇ ਲਵਾਂ, ਸਾਹਮਣੇ ਲੈ ਰੰਗ ਲੈ, ਖੜ ਜਾ।
ਲਾ ਕੇ ਪੂਰਾ ਕਮੈਂਟ ਉਹ ਕਰਕੇ
ਅੱਛਾ, ਫੇਰ ਠੀਕ ਹੈ। ਆ ਦੇਖੋ ਜੀ, ਕਿਉਂ ਹੀ ਪਾਤਾ ਚੱਕਰੀ ਆਈ ਤਾਂ ਦੇਖੀ ਬਣਾਈ ਜਾਂਦੇ ਯਾਰ, ਦੇਖੋ।
ਲੈ ਕੇ ਪੂਰਾ ਕਰ ਲਿਆ, ਫਿਰ ਦਿਖਾ।
ਬਿਨਾ ਹਟਦਾ ਨਹੀਂ ਇਹ, ਕਰੂ ਕੁਛ। ਮੂੰਹ ਦਿਖਾ ਓਏ। ਗਾਣੇ ਗਲਤ ਲਾ ਰਖੇ ਨੇ ਜਮੀ। ਮਿੱਤਰੋ, ਲੋ ਜੀ, ਲਾਤਾ ਹੀ ਜਮੀ ਸਿਰਾ।
ਆਈਡੀ ਕਰੋ ਆਪਣੀ ਫੋਲੋ ਆਈਡੀ ਨੂੰ।
ਹਾਂ, ਕਰੋ ਆਈਡੀ ਨੂੰ ਫੋਲੋ ਹੀ, ਐਕਟਿਵ ਰਹਿੰਦੇ ਆ। ਤੇ ਸਾਹਮਣੇ ਕੱਢੂਗਾ, ਖੜ ਜਾ ਪਿੱਛੇ ਆ ਕੇ। ਮੂੰਗਫਲੀਆਂ ਦੇ ਓਏ, ਸਾਰੀਆਂ ਦੇ ਦੇ।
ਜੀ ਬਾਬਿਓ, ਕਰਤਾ ਪ੍ਰੋਜੈਕਟ ਪੂਰਾ ਆਪਣਾ। ਦੇਖੋ ਮਿੱਤਰੋ ਤੇ ਦੱਸਿਓ ਕਮੈਂਟਾਂ 'ਚ ਕਿਵੇਂ ਲੱਗਿਆ। ਲੋ ਮਿੱਤਰੋ, ਤੇ ਉੱਤੇ ਵੀ ਪਾਤੀ ਆਈਡੀ ਪਾਤੀ ਮੇਰੇ ਵੀਰੋ ਇੰਸਟਾ ਦੀ, ਜਾ ਕੇ ਕਰੋ ਫੋਲੋ Shonki yaar। ਤੇ ਛਤਰੀ ਛਾਪਤੀ, ਇਹ ਥੋੜੀ ਜਿਹੀ ਕੱਚੀ ਬਣ ਗਈ, ਚਲੋ ਕੋਈ ਨਹੀਂ, ਸ਼ੌਂਕ ਤਾਂ ਹੈਗਾ ਹੀ ਹੈ ਫਿਰ। ਲੋ ਜੀ ਮੇਰੇ ਵੀਰੋ, ਤੇ ਖੁੱਡੇ 'ਚ ਵੀ ਆਪਾਂ ਆਈਡੀ ਲਿਖੀ ਸੀ।
ਤੇ ਤਾਰ ਲਾਈਟ ਵਾਲੀ ਤਾਰ ਹੈ, ਕੋਈ ਨਹੀਂ। ਚਲੋ ਆ ਦੇਖੋ ਮੇਰੇ ਬਾਬਿਓ Shonki yaar ਤੇ ਚੋਬਰ। ਤੇ ਆ ਮੁੰਡਾ ਕਹਿੰਦਾ ਜੀ ਲੱਗ ਗਿਆ, ਕਹਿੰਦਾ ਮੁੰਡੇ ਦਾ, ਕਹਿੰਦਾ ਮੈਂ ਜਾਣਾ ਹੀ ਨਹੀਂ ਘਰੇ। ਮੈਂ ਕਿਹਾ ਕੋਈ ਨਾ ਬਹਿ ਜਾ ਚੱਲ। ਤੇ ਕਿਵੇਂ ਤੇ ਇਹ ਥੋੜਾ ਅੱਜ ਪਤਾ ਨਹੀਂ ਕਿਵੇਂ ਆ ਰਿਹਾ,
ਖਬਰ ਆ ਰਹੀ ਹੈ ਬਾਕੀ।
ਇਹਦੀ ਕਲਾਸ ਬਾਅਦ ਚ ਲਾਵਾਂ, ਕੋਈ ਨਹੀਂ। ਤੇ ਬਾਕੀ ਕਮੈਂਟ ਦੱਸਿਓ ਕਿਵੇਂ ਲੱਗਿਆ ਆਪਣਾ ਕੰਮ। ਤੇ ਉਹੀ ਚੋੜ ਕਰਦੇ ਕਰਦੇ ਨੇ ਬਣਾਤਾ, ਐ ਜੀ ਕੋਈ ਸਲਾਹ ਨਹੀਂ ਸੀ, ਬਸ ਇਹ ਕਹਿੰਦਾ ਛਾਪ ਦੇ, ਚੋੜ ਕਰਦੇ ਕਰਦੇ ਬਸ ਸਿਰਾ ਹੀ ਲੱਗ ਗਿਆ ਜਮਾਂ ਹੀ। ਚਲੋ ਕੋਈ ਨਾ ਮਿੱਤਰੋ, ਤੇ ਦਾਣਾ ਪਾਣੀ ਰੱਖਦੇ ਆ ਬਸ ਹੁਣ। ਤੇ ਰੱਖਤਾ ਸੀ ਕੇ ਪਰਲੇ ਗੁੱਡੀ ਦਾਣਾ ਹਨਾ, ਇੱਧਰ ਵੀ ਰੱਖਤਾ।
ਇੱਧਰ ਰੱਖਤਾ ਪਾਣੀ ਪਾ
ਤੂੰ ਤਾਂ ਫਾਸਟ ਸਰਵਿਸ ਆ ਓਏ। ਤੇ ਮੈਂ ਕਹਿੰਦਾ ਇੱਥੇ ਰੱਖਤਾ, ਨਿਗਾਹ ਮਰਵਾ ਦੀਆਂ ਤੁਹਾਡੀ। ਬੱਚੇ ਕਰਤੇ ਸੀ ਅੰਦਰ ਛਤਰੀ ਵਾਲੇ। ਲੋ ਬਾਬਿਓ ਸਾਰੇ ਬੱਚੇ, ਉਹ ਕਬੂਤਰ ਜ਼ਿਆਦਾ ਨਹੀਂ ਲੱਗੀ ਜਾਂਦੇ ਓਏ। ਤੇ ਅੱਛਾ ਮਿੱਤਰੋ, ਇੱਕ ਜੋੜੀ ਵੀ ਛੱਡਤੀ ਸੀ ਆਪਾਂ ਉਹ ਪਰਲੇ ਖੁੱਡੇ ਵਾਲੀ, ਉੱਥੇ ਤੰਗ ਕਰਦੇ ਸੀ ਕਬੂਤਰ, ਮਾਰਦੇ ਸੀ।
ਉਰੇ ਤਾਂ ਭਰਾ
ਮੈਂ ਕਿਹਾ ਚੱਲ ਇੱਥੇ ਛੱਡ ਦਈਏ। ਤੇ ਸਭ ਰਿਪੋਰਟਾਂ ਓਕੇ ਆ, ਦਾਣਾ ਪਾਣੀ ਰੱਖਤਾ। ਤੇ ਦਾਣੇ ਲਿਆ ਥੋੜੇ ਜਿਹੇ।
वो बिल्ली से ध्यान से रखियो, बिल्ली से, बिल्ली से।
ਕਿਸੇ ਬਿੱਲੀ ਦਾ, ਬਿੱਲੀ ਬੁੱਲੀ ਸਭ ਕੌਣ ਕੋਈ ਨਹੀਂ ਆਵੇ ਉਰੇ।
ਬਿੱਲੀ ਕੀ ਕਰਾਇਆ? ਸੱਪ ਆਂਦੇ ਨੇ ਉਰੇ।
ਤੇ ਥੋੜੀ ਭਾਸ਼ਾ ਹਰਿਆਣਵੀ ਆ ਬੰਦਾ ਆਪਣਾ, ਤਾਂ ਕਰਕੇ ਚਲੋ ਕੋਈ ਨਹੀਂ, ਦੂਜਾ ਨਹੀਂ ਹੈਗਾ ਬੰਦਾ ਘੈਂਟ ਹੈ।
ਬੰਦਾ ਘੈਂਟ ਹੈਗੇ।
ਤੇ ਦਾਣੇ ਪਾ ਦੀਏ। ਹਾਂਜੀ ਜੀ, ਕਰੀ ਜਾਂਦੇ ਆ ਚੌੜ ਗੋਲੀ ਦੇ ਨਾਲ।
ਕਬੂਤਰ ਤਾਰ ਲਈਏ ਕਿ ਮੈਂ ਲਾਈਟ ਮਾਰਾਂ?
ਤੇ ਮੁੰਡੇ ਦਾ ਲੱਗ ਗਿਆ ਉਰੇ ਜੀ, ਕਹਿੰਦਾ ਮੈਂ ਨਹੀਂ ਜਾਣਾ। ਮੈਂ ਕਿਹਾ ਚੱਲ ਕੋਈ ਨਹੀਂ।
ਕਬੂਤਰ ਤਾਰ ਲਾਂ ਮੈਂ, ਰਾਤ ਨੂੰ ਉੱਡ ਰਹੇ ਨੇ ਕਬੂਤਰ, ਉੱਡ ਰਹੇ ਨੇ ਆਪਣੇ।
ਕੀ ਤਾਰੇਗਾ ਤੂੰ ਹੁਣ? ਨਾ ਪਰ ਉਹ ਚੰਦ ਹੋਏ ਕਿੰਨਾ ਘੰਟਾ ਲੱਗਦਾ ਓਏ।
ਕਿਹੜਾ ਚੰਦ ਆ? ਮਤਲਬ ਕਹਿੰਦੇ।
ਚਲੋ ਇਹਦਾ ਚੋੜ ਕਰਦੇ ਰਹਿਣਗੇ, ਕਰਦੇ ਆ ਵਲੌਗ ਦੀ ਐਂਡਿੰਗ ਹੁਣ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।